ਅਡਾਨੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀਆਂ ਬੰਬੀਆਂ ਨੂੰ 72,000 ਸਾਲਾਨਾ ਬਿੱਲ ਲਾਉਣ ਵਾਲਾ ਮੋਦੀ ਮੁਰਦਾਬਾਦ! ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਕੀ ਕਰਨਗੇ?
ਲਾਓ ਲਾਓ।
ਕਿਸਾਨ ਮਜਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਮੁਰਦਾਬਾਦ! ਕਿਸਾਨ ਵਿਰੋਧੀ ਆਰਡੀਨੈਂਸ ਪਾਸ ਕਰਨ ਵਾਲਾ ਮੋਦੀ ਮੁਰਦਾਬਾਦ!
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਅਸੀਂ ਚੰਡੀਗੜ੍ਹ ਆਏ ਹਾਂ ਗੱਲਬਾਤ ਕਰਨ ਲਈ। 1 ਵਜੇ ਨਾ ਪੰਜਾਬ ਭਵਨ ਦੇ ਵਿੱਚ ਰੰਧਾਵਾ ਸਾਹਿਬ ਸੰਧੂ, ਜਿਹੜੇ ਮੁੱਖ ਮੰਤਰੀ ਦੇ ਸਲਾਹਕਾਰ ਨੇ ਸੰਦੀਪ ਸੰਧੂ ਸਾਹਿਬ, ਉਹਨਾਂ ਨਾਲ ਗੱਲਬਾਤ ਹੋਈ ਸੀ ਮੰਨੀਆਂ ਹੋਈਆਂ ਮੰਗਾਂ ਤੇ। ਫਿਰ ਏਜੀ ਦੀ ਕੋਠੀ ਗਏ ਆ, ਸਾਡੇ ਵਕੀਲ ਸਾਹਿਬ ਵੀ ਗਏ ਸੀਗੇ। ਉੱਥੇ ਡੇਢ ਘੰਟਾ, ਘੰਟਾ ਡੇਢ ਘੰਟਾ ਡਿਸਕਸ ਹੋਈ ਆ 11 ਸੈਕਸ਼ਨ ਤੇ। ਉਹਨਾਂ ਨੇ ਕਾਫੀ ਵਿਸਤਾਰ ਨਾਲ ਸਾਨੂੰ ਦੱਸਿਆ, ਪਰ ਸਾਡੇ ਸ਼ੰਕੇ ਦੂਰ ਨਹੀਂ ਹੋ ਸਕੇ। ਅਸੀਂ ਫਿਰ ਇੱਕ ਡਾਕੂਮੈਂਟਸ ਵਕੀਲਾਂ ਨਾਲ ਮਿਲ ਕੇ ਤਿਆਰ ਕਰਕੇ ਉਹਨਾਂ ਨੂੰ ਦੇ ਰਹੇ ਹਾਂ, ਉਹਦੇ ਤੇ ਗੱਲਬਾਤ ਗਾਂਹ ਚੱਲੂਗੀ। ਸੋ ਜਿਹੜੀ ਰੰਧਾਵਾ ਸਾਹਿਬ ਨਾਲ, ਸੰਧੂ ਸਾਹਿਬ ਨਾਲ ਗੱਲਬਾਤ ਹੋਈ ਸੀ, ਉਹ 23 ਤਰੀਕ ਨੂੰ 2:30 ਵਜੇ ਜਿਹੜੀ ਸਾਡੀ ਮੀਟਿੰਗ ਆ, ਉਹ ਸੀਐਮ ਸਾਹਿਬ ਨਾਲ ਪੰਜਾਬ ਭਵਨ ਦੇ ਵਿੱਚ 23 ਨਵੰਬਰ ਨੂੰ 2:30 ਵਜੇ ਹੋਊਗੀ। ਇਹ ਤੋਂ ਗਾਂਹ ਅਸੀਂ ਡੀਜੀਪੀ ਸਾਹਿਬ ਨੂੰ ਮਿਲਣ ਆਏ ਸੀ, ਅੱਜ ਡੀਜੀਪੀ ਦਫ਼ਤਰ ਖੜ੍ਹੇ ਹਾਂ। ਉਹਨਾਂ ਨੇ ਜਿਹੜੇ ਪੁਲਿਸ ਦੇ ਕੇਸ ਆ, ਉਹਨਾਂ ਤੇ ਲੰਮੀ ਡਿਸਕਸ ਹੋਈ ਵੀ ਅਸੀਂ ਜਲਦੀ ਪੁਲਿਸ ਦੇ ਕੇਸ ਜਿਹੜੇ ਆ ਆਪਣੇ ਵਾਪਸ ਲੈ ਲਾਂਗੇ, ਜਿਹੜੇ ਆਰਪੀਐਫ ਦੇ ਉਹਦੇ ਬਾਰੇ ਵੀ ਕੇਂਦਰ ਸਰਕਾਰ ਨੂੰ ਕਹਾਂਗੇ। ਇੱਕ ਪੰਜਾਬ ਸਰਕਾਰ ਨੇ ਰਿਕੁਐਸਟ ਕੀਤੀ ਹੈ ਵੀ ਜੋ ਕੇਂਦਰ ਸਰਕਾਰ ਬਹਾਨਾ ਬਣਾ ਰਹੀ ਹੈ, ਤੁਸੀਂ ਉਹਦੇ ਬਾਰੇ ਸੋਚੋ। ਸਾਡੀ 5 ਨੂੰ ਮੀਟਿੰਗ ਹੈ ਉੱਥੇ ਅੰਮ੍ਰਿਤਸਰ ਦੇ ਵਿੱਚ 5 ਨਵੰਬਰ ਨੂੰ, ਉਹਦੇ ਵਿੱਚ ਆਪਾਂ ਉਹ ਫੈਸਲਾ ਕਰਾਂਗੇ। ਬਾਕੀ ਜਿਹੜਾ ਕੌਮੀ ਬੰਦ ਆ ਰਿਹਾ, ਉਹਦੇ 'ਚ 42 ਤੋਂ ਵੱਧ ਥਾਵਾਂ ਤੇ ਆਪਾਂ ਪੂਰਾ ਜ਼ੋਰ ਲਾ ਕੇ ਹਜ਼ਾਰਾਂ ਕਿਸਾਨ ਮਜ਼ਦੂਰ ਤੇ ਬੀਬੀਆਂ ਉਹਨੂੰ ਸਫਲ ਕਰਨਗੀਆਂ। ਧੰਨਵਾਦ।